ਮੇਰੇ ਮਨ, ਐ ਮੇਰੇ ਮਨਾ, ਹਰ ਗੁਣ, ਹਰ ਗੁਣ ਕੀ ਹੈ? ਪਰਮਾਤਮਾ ਦੇ ਨਾਮ ਦਾ ਹੀ ਆਰਾਧਨਾ ਹੈ। ਹਰੀ ਦੇ ਗੁਣ, ਉਹਦਾ ਸਿਮਰਨ ਹੈ, ਉਹਦੀ ਯਾਦ ਹੈ। ਕਹਿੰਦੇ ਹਰ ਗੁਣ ਹਰ ਉਚਰੋ, ਹਰੀ ਦੇ ਗੁਣਾਂ ਦਾ ਆਰਾਧਨ ਆਪਣੀ ਰਸਨਾ ਦੇ ਦੁਆਰਾ ਉਚਾਰਨ ਕਰੋ। ਗੁਰੂ ਜੀ ਕਹਿੰਦੇ ਸਤਿਗੁਰ ਵੱਡਾ ਕਰ ਸਲਾਹੀ ਜਿਸ ਵਿੱਚ ਵੱਡੀਆਂ ਵਡਿਆਈਆਂ। ਆਪਣੀ ਰਸਨਾ ਦੇ ਦੁਆਰਾ ਪ੍ਰਭੂ ਜੀ ਦੀ ਉਸਤਤ ਨੂੰ ਗਾਉਣਾ ਕਰ। ਮਸਤਕ ਲਿਖਤ ਲੇਖੇ ਗੁਣ ਗਾਏ, ਮਸਤਕ ਲਿਖਤ ਲੇਖੇ ਗੁਣ ਗਾਏ, ਜਿਨ੍ਹਾਂ ਦੇ ਪੂਰਬਲੇ ਜਨਮ ਦੀ ਕਿਰਪਾ ਹੋ ਗਈ, ਜਿਨ੍ਹਾਂ ਦੇ ਪੂਰਬਲੇ ਜਨਮ ਭਾਗ ਚੰਗੇ ਜਾਗ ਪਏ। ਮੇਰਾ ਸੰਗਤ ਪਾਰ ਪਰਹੋ, ਜਿਨ੍ਹਾਂ ਦੇ ਪੂਰਬਲੇ ਜਨਮ ਦੀ ਕਿਰਪਾ ਹੋ ਗਈ, ਪੂਰਬਲੇ ਭਾਗ ਚੰਗੇ ਜਾਗ ਪਏ, ਕਹਿੰਦੇ ਉਹ ਸਤਸੰਗ ਵਿੱਚ ਬੈਠ ਕੇ ਚੰਗੇ ਵਿਚਾਰ, ਚੰਗੇ ਵਿਚਾਰਾਂ ਦੀ ਕਮਾਈ ਕਰਦੇ ਨੇ, ਫਿਰ ਇਹ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਹਨ। ਰਹਾਉ। ਕਾਇਆ ਨਗਰ ਮਹਿ, ਕਾਇਆ ਕਿਹਨੂੰ ਕਹਿੰਦੇ? ਸਰੀਰ ਨੂੰ। ਨਗਰ ਆ ਪਿੰਡ ਹੈ ਜਿਹੜਾ ਸਰੀਰ ਜੀਉ ਪਾਏ ਪਿੰਡ ਦੇ ਸਾਡੇ। ਕਹਿੰਦੇ ਕਾਇਆ ਨਗਰ ਮਹਿ ਰਾਮ ਰਸ ਊਤਮ, ਤੇ ਕਾਇਆ ਦੇ ਅੰਦਰ, ਕਾਇਆ ਨਗਰ ਮਹਿ ਰਾਮ ਰਸ ਊਤਮ, ਇਹਦੇ ਅੰਦਰ ਇੱਕ ਰਸ ਬੜਾ ਉੱਤਮ ਹੈ। ਉਹ ਕਿਹੜਾ ਹੈ? ਪਰਮਾਤਮਾ ਦੇ ਵਾਹਿਗੁਰੂ ਜੀ ਦੇ ਨਾਮ ਦਾ ਰਸ। ਕਹਿੰਦੇ ਕਿਉ ਪਾਈਐ ਉਪਦੇਸ਼ ਜਨ ਕਰੋ, ਕਿਉਂ ਪਾਈਏ, ਕਿਵੇਂ ਪਾਈਏ? ਕਹਿੰਦੇ ਗੁਰੂ ਕੇ ਉਪਦੇਸ਼ ਨੂੰ ਕਮਾਉਣਾ ਕਰ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਅਖਰ ਸਤਨਾਮ। ਗੁਰੂ ਕੇ ਉਪਦੇਸ਼ ਨੂੰ ਕਮਾ। ਫਿਰ ਕਹਿੰਦੇ ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਹਰ ਰਸ ਪੀਓ। ਸਤਿਗੁਰੂ ਸੇਵ, ਸਤਿਗੁਰ ਸੇਵ ਸਫਲ, ਸਤਿਗੁਰੂ ਜੀ ਦੇ ਨਾਮ ਦਾ ਆਰਾਧਨ ਕਰਕੇ, ਨਾਮ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ ਕਹਿੰਦੇ ਸਫਲ। ਬਾਣੀ ਪੜ੍ਹੀ, ਬਾਣੀ ਤੇ ਪਹਿਰਾ ਦਿੱਤਾ, ਬਾਣੀ ਦੀ ਵਿਚਾਰ ਕੀਤੀ, ਉਹਦੇ ਅਨੁਸਾਰ ਚੱਲ ਪਏ। ਕਹਿੰਦੇ ਸਤਿਗੁਰ ਸੇਵ ਸਫਲ ਹਰ ਦਰਸ਼ਨ, ਸਤਿਗੁਰੂ ਜੀ ਦੀ ਕਿਰਪਾ ਦੇ ਦੁਆਰਾ ਹਰੀ ਦੇ ਦਰਸ਼ਨ ਦੀਦਾਰ, ਮੇਰਾ ਅੰਮ੍ਰਿਤ ਹਰ ਰਸ ਪੀਓ, ਹਰੀ ਦਾ ਰਸ, ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰਸ਼ਨਾਂ ਦੇ ਵਿੱਚੋਂ ਗੁਰੂ ਦੀ ਕਿਰਪਾ ਦੇ ਦੁਆਰਾ ਹਰੀ ਦੇ ਰਸ ਨੂੰ ਚੱਖ ਲਈਦਾ। ਜਦੋਂ ਗੁਰੂ ਦੀ ਗੱਲ ਸੁਣੇਗਾ ਨਾ, ਫੇਰ ਤੂੰ ਰੱਬ ਦਾ ਸ਼ਿਸ਼ ਬਣ ਜਾਏਗਾ, ਰੱਬ ਦਾ ਭਗਤ ਕਹਿਲਾਏਗਾ, ਬਣ ਜਾਵੇਗਾ। ਔਰ ਗੱਲ ਗੁਰੂ ਦੀ ਮੰਨੇਗਾ। ਸਿੱਖਾਂ ਦੇ ਗੁਰੂ ਤੋਂ ਬਾਗੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਆਪਾਂ ਹੁਣ ਗੱਲ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਆਪਾਂ ਚੱਲਦੇ ਨਹੀਂ ਤੇ ਬਣੇ ਪਏ ਰਹੀਏ ਵੱਡੇ ਭਗਤ ਰੱਬ ਦੇ ਜਿਹੜੇ ਮਰਜ਼ੀ ਹੋਣ। ਸਤਿਗੁਰੂ ਜੀ ਦੀ ਜੇ ਮਹਾਰਾਜ ਕਹਿੰਦੇ ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਭਾਵ ਕਿ ਬਾਣੀ ਨੂੰ ਚੰਗੀ ਤਰ੍ਹਾਂ ਬਾਣੀ ਨੂੰ ਗਾਈਏ, ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਸਮਝੀਏ। ਬਾਣੀ ਤੋਂ ਉੱਪਰ ਤੇ ਹੈ ਹੀ ਕੱਖ ਨਹੀਂ। ਭੱਟ ਸਾਹਿਬ ਤੇ ਕਹਿੰਦੇ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਹ ਤੇ ਕਹਿੰਦੇ ਗੁਰੂ ਨਾਨਕ ਵਿੱਚ ਤੇ ਨਿਰੰਕਾਰ ਵਿੱਚ ਫਰਕ ਹੀ ਕੋਈ ਨਹੀਂ, ਆਖੋ ਸਤਿਨਾਮ। ਤੇ ਸਾਡੇ ਵਾਸਤੇ ਨਿਰਾਕਾਰ ਸਰੂਪ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪਾਂ ਰੋਜ਼ ਇਹ ਤੇ ਬਹੁਤ ਜ਼ਿਆਦਾ ਸੇਧ ਦਿੰਦੇ ਹਾਂ, ਇਹ ਆਪਾਂ ਰੋਜ਼ ਵਿਚਾਰਦੇ ਹਾਂ ਗੱਲ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਤਿਕਾਰ ਰੱਖੋ। ਕੱਲ੍ਹ ਵੀ ਕਿਤੇ ਬੇਅਦਬੀ ਹੋਈ ਹੈ, ਸਤਿਗੁਰੂ ਜੀ ਦਾ ਸਰੂਪ ਕਿਤੇ ਗਟਰ ਦੇ ਵਿੱਚੋਂ ਕੱਢ ਰਹੇ ਸੀ, ਇੰਨੀ ਭੈੜੀ ਲੋਕਾਂ ਦੀ ਵੇਖੋ ਰਾਜਨੀਤੀ। ਥੱਲੇ ਲਿਖਿਆ ਹੋਇਆ ਸੀ, ਕਹਿੰਦੇ ਧਿਆਨ ਰੱਖੋ ਹੁਣ ਵੋਟਾਂ ਦਾ ਸਮਾਂ ਆ ਗਿਆ। ਮੈਂ ਕਿਹਾ ਹੱਦ ਹੋ ਗਈ ਯਾਰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵਰਤਣਾ ਸ਼ੁਰੂ ਕਰਤਾ ਲੋਕਾਂ ਨੇ। ਮਹਾਰਾਜ ਨੇ ਕਿਹਾ ਸੀ ਛੇਵੇਂ ਪਾਤਸ਼ਾਹ ਨੇ, ਉਹ ਸਿੱਖੋ ਯਾਦ ਰੱਖਿਓ, ਨਿਸ਼ਾਨ ਸਾਹਿਬ ਦੋ ਝੁਲਦੇ ਨੇ, ਇਹਨਾਂ ਦਾ ਸਿਧਾਂਤ ਹੈ ਇੱਕ ਮੀਰੀ ਦਾ ਇੱਕ ਪੀਰੀ ਦਾ। ਦਸਵੇਂ ਪਾਤਸ਼ਾਹ ਦੇ ਬਵੰਜਾ ਹੁਕਮ ਪੜ੍ਹ ਕੇ ਵੇਖੋ, ਮਹਾਰਾਜ ਕਹਿੰਦੇ ਰਾਜਨੀਤੀ ਕਰਨੀ ਨਹੀਂ, ਰਾਜਨੀਤੀ ਪੜ੍ਹਨੀ ਹੈ। ਆਪਾਂ ਪੜ੍ਹੀ ਇੱਕ ਪਾਸੇ, ਆਪਾਂ ਕਰਨੀ ਸ਼ੁਰੂ ਕਰਨੀ। ਜਿੱਥੇ ਮਰਜ਼ੀ ਚਲੇ ਜਾਓ, ਜਿਹੜੇ ਮਰਜ਼ੀ ਅਦਾਰੇ ਵਿੱਚ ਚਲੇ ਜਾਓ, ਰਹੀ ਇਹ ਕੁਛ ਗਿਆ ਪਿਆ ਗੁਰੂ ਗ੍ਰੰਥ ਸਾਹਿਬ ਜੀ ਨੂੰ। ਤੇ ਮਾਫ਼ ਕਰਨਾ, ਮੈਂ ਬੇਨਤੀ ਕਰਾਂ, ਜਿੰਨਾ ਅੱਗੇ ਵਰਤਿਆ ਗੁਰੂ ਗ੍ਰੰਥ ਸਾਹਿਬ ਨੂੰ ਤੇ ਹੁਣ ਵਰਤ ਰਹੇ ਨੇ, ਰਹਿਣਾ ਕੱਖ ਨਹੀਂ। ਆਖੋ ਸਤਿਨਾਮ। ਇਹ ਯਾਦ ਰੱਖਿਓ, ਹੱਦ ਹੋ ਗਈ। ਮਹਾਰਾਜ ਕਹਿੰਦੇ ਸੀ ਛੇਵੇਂ ਪਾਤਸ਼ਾਹ, ਸਿੱਖੋ ਇੱਕ ਗੱਲ ਯਾਦ ਰੱਖਿਓ, ਗੁਰੂ ਦਾ ਸਿਧਾਂਤ, ਗੁਰੂ ਦੀ ਸਿੱਖੀ, ਗੁਰੂ ਦੀ ਬਾਣੀ ਸਿਰ ਦਾ ਤਾਜ ਤੇ ਰਾਜਨੀਤੀ ਪੈਰ ਦੀ ਜੁੱਤੀ। ਆਖੋ ਸਤਿਨਾਮ। ਛੇਵੇਂ ਪਾਤਸ਼ਾਹ ਦਾ ਸਿਧਾਂਤ ਹੈ। ਗੁਰਬਿਲਾਸ ਪਾਤਸ਼ਾਹ ਛੇਵੀਂ ਪੜ੍ਹੋ, ਛੇਵੇਂ ਪਾਤਸ਼ਾਹ ਮਹਾਰਾਜ ਦਾ ਹੁਕਮ ਹੈ। ਅੱਜ ਦੇ ਸਿੱਖਾਂ ਦਾ ਹੀ ਹਾਲ ਬੜਾ ਮਾੜਾ ਹੁੰਦਾ ਜਾ ਰਿਹਾ।
ਇਹ ਸੱਚ ਗੱਲ ਹੈ। ਕਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਦਾ ਹੁਕਮ ਸਾਨੂੰ ਯਾਦ, ਕਿੱਥੇ ਉਹਨਾਂ ਦੇ ਬਚਨ ਸਾਡੇ ਧਿਆਨ ਵਿੱਚ ਸਾਡੇ। ਤੇ ਆਓ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਰੱਬ ਨੇ, ਸਾਡੇ ਨਿਰੰਕਾਰ ਨੇ ਗੁਰੂ ਗ੍ਰੰਥ ਸਾਹਿਬ ਜੀ। ਸਿੱਖਾ ਜੋ ਮਰਜ਼ੀ ਚਾਹੁੰਦਾ ਹੈ ਨਾ, ਜੋ ਤੇਰਾ ਮਨ ਕਹਿੰਦਾ ਹੈ, ਜੋ ਤੇਰਾ ਦਿਲ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੋਂ ਲੈ ਲੈ। ਮਹਾਰਾਜ ਨੇ ਕਲੀਅਰ ਕਿਹਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਅੱਗੇ ਫੈਸਲਾ ਜੋ ਕਰਨਾ ਤੇ ਤੇਰੇ ਚੰਗੇ ਮਾੜੇ ਦਾ, ਉਹਨਾਂ ਨੇ ਉਹ ਸਮਾਂ ਆਏ ਤੇ ਕਰਨਾ ਜਦੋਂ ਲੱਗਦੀ ਕਚਹਿਰੀ ਫਿਰ। ਜਦੋਂ ਉਹ ਕਿਤਾਬ ਚ ਖੁੱਲ੍ਹਦਾ ਨਾ, ਉਹ ਵਹੀ ਖਾਤਾ ਖੁੱਲ੍ਹਦਾ, ਉਦੋਂ ਫਿਰ ਲੇਖਾ ਜੋਖਾ ਹੁੰਦਾ, ਹਿਸਾਬ ਉੱਥੇ ਹੁੰਦਾ। ਇੱਥੇ ਤੂੰ ਚੰਗੇ ਵਿਚਾਰ ਲੈ ਕੇ ਆਇਆ, ਤੇਰੇ ਹਿਰਦੇ 'ਚ ਵਿਚਾਰ ਮਾੜੇ ਚੱਲ ਰਹੇ ਹੈ, ਇਹ ਕਿਸੇ ਨੂੰ ਨਹੀਂ ਪਤਾ। ਤੈਨੂੰ ਵੀ ਇਹ ਵੀ ਮੇਰਾ ਕਿਹੜਾ ਕਿਸੇ ਨੂੰ ਕੁਛ ਪਤਾ ਲੱਗਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਰੱਖੋ ਸਤਿਨਾਮ ਅਗਾਧ ਬਹੁਤ ਨੇ। ਇੱਥੇ ਇਹਨਾਂ ਨੂੰ ਸਭ ਕੁਝ ਪਤਾ, ਉਹ ਇਹਨਾਂ ਦੇ ਹੱਥ ਵੱਸ ਹੈ। ਉਹ ਜਦੋਂ ਇਹਨਾਂ ਦਾ ਹੁਕਮ ਹੋਇਆ ਜਾਂ ਜਦੋਂ ਉਹਨਾਂ ਦੀ ਮੌਤ ਹੋਈ, ਰਜ਼ਾ ਹੋਈ, ਇਹਨਾਂ ਨੇ ਆਪਣੇ ਆਪ ਲੇਖਾ ਜੋਖਾ ਦੇਣਾ। ਤਾਂ ਕਰਕੇ ਮੇਰਾ ਕਹਿਣ ਤੋਂ ਭਾਵ ਹੈ ਵੀ ਚੰਗਾ ਕਰਦੇ ਆ, ਮਾੜਾ ਕਰਦੇ ਆ, ਕਿਤੇ ਵੀ ਕਰੀਏ, ਲੁਕ ਕੇ ਕਰੀਏ, ਛੁਪ ਕੇ ਕਰੀਏ, ਬਖਸ਼ਿਆ ਨਹੀਂ ਜਾਣਾ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿਸੇ ਨੂੰ ਦੋਸ਼ ਨਾ ਦੇਈ ਭਾਈ। ਸੰਤ ਸਿੰਘ ਮਸਕੀਨ ਜੀ ਕਹਿੰਦੇ ਕਹਿੰਦੇ ਐਵੇਂ ਰੋਣਾ ਨਾ, ਜੇ ਅੱਜ ਤੂੰ ਰੋ ਰਿਹਾ ਹੈ ਤੇ ਪੱਕਾ ਕਿਸੇ ਨੂੰ ਰਵਾਇਆ ਹੋਊ, ਆਖੋ ਸਤਿਨਾਮ। ਜੇ ਅੱਜ ਭੋਗ ਰਿਹਾ ਨਾ, ਪੱਕਾ ਕੋਈ ਨਾ ਕੋਈ ਤੇ ਕਰਮ ਮਾੜਾ ਕੋਈ ਕਰਮ ਕੀਤਾ, ਕਿਉਂਕਿ ਬਾਬਾ ਜੀ ਦੀ ਬਾਣੀ ਤੋਂ ਉੱਪਰ ਕੋਈ ਸ਼ਕਤੀ ਨਹੀਂ। ਗੁਰੂ ਕਹਿੰਦਾ ਜੋ ਗੁਰ ਕਹੈ ਸੋਈ ਭਲ ਮਾਨੋ, ਤੇ ਆਪਾਂ ਉਹਦੇ ਤੇ ਪਹਿਰਾ ਨਹੀਂ ਦਿੱਤਾ, ਮੰਨਿਆ ਨਹੀਂ, ਆਪਾਂ ਕੀਤੀਆਂ ਆਪਣੀਆਂ ਮਨਮਾਨੀਆਂ, ਤੇ ਫਿਰ ਸਾਹਿਬ ਕਹਿੰਦੇ ਫਿਰ ਤੇਰਾ ਬੀਜਿਆ ਹੋਇਆ ਤੇ ਭਾਈ ਤੇਰੇ ਸਾਹਮਣੇ ਹੀ ਆਉਣਾ। ਉਹ ਕਿਸੇ ਦੇ ਘਰ ਨਹੀਂ ਜਾਣਾ, ਉਹ ਕਿਸੇ ਦੀ ਝੋਲੀ ਵਿੱਚ ਨਹੀਂ ਪੈਣਾ। ਕਰੇ ਔਗਣ ਤੇ ਭਾਲੇ ਚੰਗਾ ਵਧੀਆ ਸਮਾਂ ਆਏ ਨੂੰ ਬਖਸ਼ਿਸ਼ਾਂ ਮਿਲਦੀਆਂ। ਸਤਿਗੁਰੂ ਤੋਂ ਦੀ ਕੁਰਬਾਨ ਹੋਣਾ ਪੈਂਦਾ। ਕੱਲ੍ਹ ਆਪ ਜੀ ਨੇ ਸਾਖੀ ਇਤਿਹਾਸਕ ਪੱਖ ਸਮਝਿਆ ਸੀ ਭਾਈ ਸੰਤ ਰਾਮ ਜੀ ਦਾ, ਜਿਨ੍ਹਾਂ ਨੇ ਸਿੱਖੀ ਨੂੰ ਕਮਾਉਂਦਿਆਂ ਹੋਇਆਂ ਆਪਣਾ ਜੀਵਨ ਦਾਅ ਤੇ ਲਾਤਾ, ਪਰ ਸਿੱਖੀ ਨਹੀਂ ਛੱਡੀ। ਇਹੋ ਜਿਹੇ ਅਨੰਨ ਸੇਵਕ ਗੁਰੂ ਦੇ। ਤਾਂ ਕਰਕੇ ਮਹਾਰਾਜ ਕਹਿੰਦੇ ਹਰ ਹਰ ਨਾਮ ਅੰਮ੍ਰਿਤ ਹਰ ਮੀਠਾ। ਹਰੀ ਦਾ ਨਾਮ ਅੰਮ੍ਰਿਤ ਰੂਪੀ ਹੈ, ਅੰਮ੍ਰਿਤ ਰੂਪੀ ਮਿੱਠਾ ਜਲ ਹੈ ਹਰੀ ਦਾ ਨਾਮ। ਕਹਿੰਦੇ ਹਰ ਹਰ ਅੰਤ ਹੋ ਜਾ ਦੇਖੋ, ਹਰੀ ਦਾ ਨਾਮ ਬੜਾ ਜਲ ਮਿੱਠਾ ਹੈ, ਜਿਹੜਾ ਚੱਖੇਗਾ ਨਾ, ਜਿਨ੍ਹਾਂ ਨੇ ਚੱਖਿਆ ਕਹਿੰਦੇ ਸੰਤਾਂ ਨੇ, ਸੰਤ ਹੋ ਹਰ ਸੰਤ ਹੋ ਚਾਖ ਦੇਖੋ, ਜਿਨ੍ਹਾਂ ਨੇ ਲਿਆ ਉਹਦੇ ਨਾਮ ਦਾ ਸਵਾਦ। ਮਹਾਰਾਜ ਕਹਿੰਦੇ, ਗੁਰੂ ਰਾਮਦਾਸ ਕਹਿੰਦੇ ਉਹਨਾਂ ਨੂੰ ਪੁੱਛ ਕੇ ਵੇਖ ਵੀ ਉਹ ਸਵਾਦ ਹੈ ਕਿੰਨਾ ਕੁ ਸਤਿਨਾਮ। ਇਹ ਤੇ ਜਿਨ੍ਹਾਂ ਨੇ ਪੀਤਾ ਹੈ ਜ਼ਿਆਦਾ ਪਰਮਾਤਮਾ ਦੇ ਨਾਮ ਦਾ ਰਸ ਲਿਆ, ਉਹਦੇ ਬਾਰੇ ਉਹੀ ਦੱਸ ਸਕਦੇ ਆ, ਦੂਜਾ ਨਹੀਂ। ਗੁਰਮਤਿ ਹਰ ਰਸ ਮੀਠਾ ਲਾਗਾ। ਗੁਰਮਤਿ ਗੁਰੂ ਦਾ ਗਿਆਨ, ਗੁਰੂ ਜੀ ਦੀ ਮੱਤ, ਗੁਰੂ ਜੀ ਦੀ ਸਮਝ। ਗੁਰਮਤਿ ਹਰ ਰਸ ਮੀਠਾ ਲਾਗਾ, ਕਹਿੰਦੇ ਜਿਹੜਾ ਗੁਰਮਤਿ ਦਾ ਰਸ ਹੈ ਬੜਾ ਮਿੱਠਾ ਲੱਗਦਾ ਹੈ। ਤਿਨ ਵਿਸਰੇ ਸਭ ਵਿਖ ਰਸ ਹੋ, ਜਿਹੜਾ ਮਿੱਠਾ ਲੱਗਣ ਵਾਲਾ ਰਸ ਸੀ ਕਹਿੰਦੇ ਉਹ ਵਿਸਰੇ ਹੀ ਪਿਆ। ਆਖੋ ਸਤਿਨਾਮ, ਉਹ ਭੁੱਲੇ ਹੀ ਪਿਆ। ਮਿੱਠੇ ਉਸ ਰਸ ਨਾਲ ਜੁੜ ਕੇ ਜਿਹਦੇ ਵਿੱਚੋਂ ਵਧੀਆ ਜੀਵਨ ਬਣਨਾ ਸੀ, ਨਿਚੋੜ ਵਧੀਆ ਨਿਕਲਣਾ ਸੀ, ਉਹ ਕਹਿੰਦੇ ਵਿਸਰਿਆ ਪਿਆ ਹੈ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਵਿਸਰੇ ਸਭ ਵਿਖ ਰਸੋ। ਕਹਿੰਦੇ ਵੇਖਾਂ ਰਸਾਂ ਦੇ ਸਵਾਦਾਂ ਵਿੱਚ ਫਸ ਗਏ ਤੇ ਪ੍ਰਮਾਤਮਾ ਦੇ ਨਾਮ ਦਾ ਰਸ ਭੁਲਾਈ ਬੈਠਾ। ਆਖੋ ਸਤਿਨਾਮ। ਜਿਹੜਾ ਸਵਾਦ ਲੈਣਾ ਸੀ ਉਹ ਲਿਆ ਨਹੀਂ। ਕਹਿੰਦੇ ਨਾ ਬਾਣੀ ਅੰਦਰ ਭੱਟ ਸਾਹਿਬਾਨ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ, ਅੰਮ੍ਰਿਤ ਪਰਮਾਤਮਾ ਦਾ ਨਾਮ ਕਹਿੰਦੇ ਅੰਮ੍ਰਿਤ ਛਾੜ ਵਿਖੇ ਵਿਖ ਖਾਹੀ, ਵਿਕਾਰਾਂ ਦੇ ਵਿੱਚ ਖੱਚਤ ਹੋ ਗਏ, ਮਾਇਆ ਮੋਹ ਭਰਮ ਪੈ ਭੁੱਲੇ, ਸੁਧ ਦਾਰਾ ਸੋ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਸਭ ਤੋਂ ਉੱਤਮ ਪੰਥ ਕਿਹੜਾ, ਉੱਤਮ ਰਸਤਾ ਕਿਹੜਾ ਹੈ? ਉਹ ਗੁਰੂ ਕੀ ਸੰਗਤ। ਆਖੋ ਸਤਿਨਾਮ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੇਹ ਮਿਲੰਤ। ਜਦੋਂ ਗੁਰੂ ਸੰਗਤ ਰੂਪੀ ਇਹ ਪੰਥ ਤੇ ਆਪਾਂ ਧਾਰਨੀ ਹੋ ਜਾਂਦੇ ਆ ਤੇ ਮਹਾਰਾਜ ਜੀ ਫਿਰ ਕਿਰਪਾ ਕਰਦੇ। ਗੁਰ ਸੰਗਤ ਜਿਹੜਾ ਇਹ ਪੰਥ ਹੈ ਨਾ, ਗੁਰੂ ਦੀ ਸੰਗਤ, ਇਹ ਸਭ ਤੋਂ ਉੱਤਮ ਹੈ। ਤੇ ਸਿੱਖਾ ਤੂੰ ਤੇ ਵਿਕਾਰਾਂ ਵਿੱਚ ਹੀ ਖਚਤ ਹੋ ਗਿਆ ਮਹਾਰਾਜ, ਤੂੰ ਤੇ ਉਹਨਾਂ ਵਿੱਚ ਹੀ ਜਕੜਿਆ ਗਿਆ, ਮਾਇਆ ਦੇ ਮੋਹ ਮਮਤਾ ਦੇ ਜਾਲ ਵਿੱਚ ਹੀ ਫਸ ਗਿਆ। ਆਓ ਗੁਰੂ ਕਿਰਪਾ ਕਰੇ। ਅੱਗੇ ਮਹਾਰਾਜ ਜੀ ਜ਼ਿਕਰ ਕਰਦੇ ਨੇ, ਰਾਮ ਨਾਮ ਰਸ ਰਾਮ ਰਸਾਇਣ। ਪਰਮਾਤਮਾ ਦਾ ਨਾਮ ਰਸਾਇਣ ਹੈ, ਪਰਮਾਤਮਾ ਦਾ ਨਾਮ ਗੁਣਾਂ ਦੀ ਇੱਕ ਖਾਣ ਹੈ। ਕਹਿੰਦੇ ਹਰ ਸੇਵ ਹੋ ਸੰਤ ਜਨੋ, ਹੇ ਸੰਤ ਜਨੋ, ਰਾਮ ਨਾਮ ਰਸ, ਰਾਮ ਦਾ ਨਾਮ ਹੈ ਜਿਹੜਾ ਉਹਦਾ ਰਸ ਰਾਮ ਰਸਾਇਣ। ਕਹਿੰਦੇ ਹਰ ਸੇਵ ਹੋ ਸੰਤ ਜਨੋ, ਤੇ ਸੇਵਨਾ ਹੈ ਤੇ ਆਰਾਧਨ ਕਰਨਾ ਤੇ ਪਰਮਾਤਮਾ ਦੇ ਨਾਮ ਦਾ ਕਰ। ਪਰਮਾਤਮਾ ਦਾ ਨਾਮ ਸਾਰੇ ਗੁਣਾਂ ਦੀ ਖਾਣ ਹੈ, ਸਾਰੀਆਂ ਦਾਤਾਂ ਦਾ ਭੰਡਾਰ ਹੈ ਪਰਮਾਤਮਾ ਦਾ ਨਾਮ। ਕਹਿੰਦੇ ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਕਹਿੰਦੇ ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਸਾਰੀਆਂ ਪ੍ਰਾਪਤੀਆਂ ਕਾਹਦੇ ਨਾਲ ਹੋਣੀਆਂ ਨੇ? ਅਖੀਰ ਤੇ ਮਹਾਰਾਜ ਨੇ ਨਿਚੋੜ ਦੇ ਦਿੱਤਾ ਸਭ ਦੇ ਵਿੱਚ ਕਿ ਪਰਮਾਤਮਾ ਦਾ ਭਜਨ ਕਰ, ਉਹਦੇ ਨਾਮ ਦਾ ਆਰਾਧਨ ਕਰ। ਭਜੋ ਦਾ ਅਰਥ ਉੱਥੇ ਉਹਦੇ ਨਾਮ ਦਾ ਆਰਾਧਨ ਹੈ। ਚਾਰ ਪਦਾਰਥ ਚਾਰੇ ਪਾਏ ਗੁਰਮਤਿ ਨਾਨਕ, ਗੁਰਮਤਿ ਨਾਨਕ ਹਰ ਭਜੋ। ਭਾਵ ਕਿ ਗੁਰੂ ਦੀ ਮੱਤ ਗ੍ਰਹਿਣ ਕਰ ਲੈ, ਗੁਰੂ ਜੀ ਦੇ ਬਾਣੀ ਅਨੁਸਾਰ ਆਪਣਾ ਜੀਵਨ ਢਾਲ ਲੈ ਤੇ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਉਹਦੀ ਯਾਦ ਵਿੱਚ ਜੁੜਨਾ ਹੀ ਸਿਮਰਨ ਹੈ, ਉਹਦੀ ਯਾਦ ਵਿੱਚ ਜੁੜਨਾ ਹੀ ਬੰਦਗੀ ਹੈ, ਬਚਨ ਦੇ ਅੰਦਰ ਬੰਦ ਹੋ ਜਾਣਾ ਹੀ ਬੰਦਗੀ ਹੈ। ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆਈ ਵੀ ਸਿਮਰਨ ਹੋਰ ਹੈ। ਸਾਡੇ ਧਿਆਨ ਵਿੱਚ ਆਈ ਹੈ ਵੀ ਸਿਮਰਨ ਕਿਸੇ ਹੋਰ ਨੂੰ ਕਹਿੰਦੇ ਆ ਤੇ ਬੰਦਗੀ ਕੋਈ ਹੋਰ ਹੈ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਪਤਾ ਲੱਗ ਗਿਆ ਨਾ, ਪੜ੍ਹ ਕੇ ਸਮਝ ਆ ਗਈ, ਫਿਰ ਸਾਰਿਆਂ ਪਾਸਿਆਂ ਤੋਂ ਭੱਜਿਆ ਦੌੜਿਆ ਹੋਇਆ ਮਨ ਟਿਕ ਜੂ, ਇੱਕ ਥਾਂ ਖੜ ਜੂ ਅੱਗੇ ਵੀ ਛੱਡ ਪਰੇ ਮਨਾ, ਸਭ ਇਹ ਚੱਕਰਾਂ ਝਮੇਲਿਆਂ ਚੋਂ ਬਾਹਰ ਨਿਕਲ, ਇੱਕ ਪਰਮਾਤਮਾ ਨਾਮ ਨਾਲ ਜੁੜ, ਉਹਦੇ ਨਾਮ ਦਾ ਆਰਾਧਨ ਕਰ, ਜਿੰਨਾ ਹੋ ਸਕੇ ਦੁਨੀਆ ਦਾ ਭਲਾ ਕਰ, ਚੰਗੇ ਗੁਣਾਂ ਦਾ ਧਾਰਨੀ ਹੋ, ਚੰਗੇ ਗੁਣ ਆਪਣੇ ਹਿਰਦੇ ਵਿੱਚ ਅਪਣਾ ਲੈ, ਚੰਗੇ ਗੁਣ ਆਪਣੇ ਹਿਰਦੇ 'ਚ ਪਰੋ ਲੈ, ਚੰਗੇ ਗੁਣਾਂ ਦੀ ਮਾਲਾ ਆਪਣੇ ਹਿਰਦੇ ਵਿੱਚ ਪਰੋ ਲੈ। ਇਹ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਹੁਕਮ ਕਰਦੇ ਨੇ, ਸਾਨੂੰ ਸੱਚੇ ਪਾਤਸ਼ਾਹ ਸੇਧ ਦਿੰਦੇ ਨੇ। ਆਓ ਗੁਰੂ ਕਿਰਪਾ ਕਰੇ। ਬਾਕੀ ਤੇਰੀਆਂ ਕੀਤੀਆਂ ਸਾਰੀਆਂ ਸੇਵਾਵਾਂ ਗੁਰੂ ਨਾਨਕ ਦੇ ਦਰ ਤੇ ਥਾਂ ਪੈ ਜਾਣਗੀਆਂ ਸਿੱਖਾ, ਜਿੱਦਣ ਤੂੰ ਆਪਣੇ ਆਪ ਨੂੰ ਬਦਲ ਲਿਆ, ਜਿੱਦਣ ਤੂੰ ਆਪਣੇ ਆਪ ਵਿੱਚ ਤਬਦੀਲ ਹੋ ਗਿਆ। ਅਸੀਂ ਬੜੀ ਬਾਣੀ ਪੜ੍ਹੀ, ਅਸੀਂ ਬੜੇ ਪਾਠ ਕੀਤੇ, ਕਰੇ ਤੇ ਕਰਵਾਏ, ਪਰ ਸਾਡੇ ਵਿੱਚ ਬਦਲਾਅ ਨਹੀਂ ਆਇਆ। ਇਹ ਮਾੜੇ ਭਾਗਾਂ ਦੀ ਨਿਸ਼ਾਨੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਓ ਗੁਰੂ ਕਿਰਪਾ ਕਰੇ। ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਇਸ਼ਨਾਨ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਉਂਦੇ ਹਾਂ, ਬੈਠ ਕੇ ਕਥਾ ਕੀਰਤਨ ਸੁਣਦੇ ਹਾਂ, ਤੇ ਗੁਰਬਾਣੀ ਦਾ ਸਾਡੇ ਤੇ ਅਸਰ ਨਹੀਂ, ਤੇ ਫਿਰ ਇਹਨੂੰ ਮਾੜੇ ਕਰਮਾਂ ਦੀ ਨਿਸ਼ਾਨੀ ਕਿਹੜੀ? ਤੇ ਭਾਗਾਂ ਵਾਲੇ ਆ ਜੇ ਸਤਿਗੁਰੂ ਦੀ ਹਜ਼ੂਰੀ ਵਿੱਚ ਬੈਠੇ। ਮਹਾਰਾਜ ਕਹਿੰਦੇ ਸਤ ਸੰਗਤ ਬਿਨਾਂ ਭਾਗਾਂ ਤੋਂ ਮਿਲਦੀ ਨਹੀਂ, ਤੇ ਭਾਗਾਂ ਵਾਲੇ ਬਣਾਇਆ ਗੁਰੂ ਨੇ, ਸਾਨੂੰ ਆਪਣੀ ਹਜ਼ੂਰੀ ਵਿੱਚ ਬਹਾਇਆ। ਚੰਗੇ ਭਾਗ ਅੱਗੇ ਵਾਲੇ ਆਪਾਂ ਆਪਣੇ ਹੁਣ ਕਰ ਲਈਏ।
ਬਣਾਉਣ ਦਾ ਯਤਨ ਕਰੀਏ। ਆਓ ਗੁਰੂ ਕਿਰਪਾ ਕਰੇ। ਇੱਥੇ ਆਏ ਹੋ, ਪਲ ਦਾ ਭਰੋਸਾ ਕੋਈ ਨਹੀਂ, ਕੱਲ੍ਹ ਦੀ ਆਸ ਛੱਡ। ਇੱਥੇ ਗੁਰੂ ਕਹਿੰਦੇ, ਹਮ ਆਦਮੀ ਹਾਂ ਏਕ ਦਮੀ, ਮੋਹਲਤ ਮੋਹਲਤ ਨਾ ਜਾਣਾ। ਭਰਾਵਾ, ਕੱਲ੍ਹ ਦੀ ਆਸ ਛੱਡ, ਇੱਥੇ ਤੇ ਭਰੋਸਾ ਪਲ ਦਾ ਨਹੀਂ ਹੈ। ਇਸ ਕਰਕੇ ਪ੍ਰਭੂ ਜੀ ਦੇ ਨਾਮ ਦਾ ਆਰਾਧਨ ਕਰ, ਆਪਣਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਬਣਾਉਣ ਦਾ ਯਤਨ ਕਰ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਮ।